ਸਰਦਾਰ ਬਲਕਾਰ ਸਿੰਘ ਜੀ, ਤੁਹਾਡਾ ਅਦਾਲਤ ਜਨਤਾ ਕੀ ਆਮਨੇ ਸਾਹਮਣੇ ਬਹੁਤ ਜ਼ਿਆਦਾ ਸਵਾਗਤ ਕੀਤਾ ਜਾਂਦਾ।
ਧੰਨਵਾਦ ਜੀ, ਤੁਸੀਂ ਅਦਾਲਤ ਜਨਤਾ ਕੀ ਆਮੋ ਸਾਹਮਣੇ ਆਉਣ ਦਾ ਮੈਨੂੰ ਮੌਕਾ ਦਿਆ, ਜਨਤਾ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ। दोस्तों, पंजाब का एक और सबसे बड़ा मुकदमा लेकर हम आज हाजिर हुए हैं। ਰਾਜਨੀਤੀ ਵਿੱਚ ਆਉਣ ਦਾ ਤੁਹਾਡਾ ਖਾਸ ਮਕਸਦ ਕੀ ਸੀ?
ਦੇਖੋ, ਜਦੋਂ ਮੈਂ ਸਰਵਿਸ ਕੀਤੀ ਐਜ ਏ ਪੁਲਿਸ ਆਫੀਸਰ, ਤਕਰੀਬਨ 32 ਸਾਲ ਇੱਕ ਮਹੀਨੇ ਦੇ ਵਿੱਚੋਂ ਬਹੁਤਾ ਜਿਹੜਾ ਮੇਰਾ ਸਮਾਂ ਸੀਗਾ ਉਹ ਜਲੰਧਰ ਦਾ ਸੀ, ਤਕਰੀਬਨ 20-22 ਸਾਲ। ਕਰਤਾਰਪੁਰ ਦੇ ਅੰਦਰ ਮੈਂ SHO ਵੀ ਰਿਹਾ ਸੀਗਾ, DSP ਰਿਹਾ ਸੀ, SPD ਰਿਹਾ ਸੀਗਾ, then ਮੈਂ DCP ਸੀਗਾ। ਤੋਂ ਆਮ ਜਨਤਾ ਨਾਲ ਮੇਰਾ ਪਹਿਲੋਂ ਹੀ ਅੱਛਾ ਕਮਿਊਨੀਕੇਸ਼ਨ ਸੀਗਾ, ਨੈਟਵਰਕ ਸੀਗਾ। ਲੇਕਿਨ ਜਨਤਾ ਨੇ ਮੈਨੂੰ ਕਾਫੀ ਮੋਟੀਵੇਟ ਕੀਤਾ ਸੀਗਾ, ਕਿਉਂਕਿ ਜਿਹੜੇ ਮੇਰੇ ਦੋਸਤ ਸੀਗੇ, ਮਿੱਤਰ ਸੀਗੇ, ਉਹਨਾਂ ਦੀ ਮੋਟੀਵੇਸ਼ਨ ਤੇ ਐਂਡ ਥੋੜ੍ਹਾ ਬਹੁਤਾ ਮੇਰਾ ਵੀ ਪਹਿਲੋਂ ਇੰਟਰਸਟ ਸੀ, ਇਸ ਕਰਕੇ ਮੈਂ ਆਮ ਦਾ ਇਸ ਕਰਕੇ ਜਿਹੜਾ ਸੀ ਚੋਣ ਮੈਦਾਨ 'ਚ ਉਤਰਿਆ ਸੀ।
ਸਰ, ਆਮ ਪਾਰਟੀ ਹੀ ਕਿਉਂ? ਪੰਜਾਬ 'ਚ ਰਹਿੰਦੇ ਹੋ, ਕਾਂਗਰਸ, ਬੀਜੇਪੀ, ਅਕਾਲੀ, ਹੋਰ ਪਾਰਟੀਆਂ ਵੀ ਸੀ।
ਦੇਖੋ, Aam Admi Party ਦੀ ਜਿਹੜੀ ਗੱਲ ਹੈ, ਸ਼੍ਰੀ Arvind Kejriwal ਜੀ ਬੜੇ ਪੜ੍ਹੇ ਲਿਖੇ, ਵੈਲ ਐਜੂਕੇਟਡ ਬੰਦੇ ਆ, IAS officer ਜਿਹੜੇ ਆ, ਉਹਨਾਂ ਨੌਕਰੀ ਛੱਡ ਕੇ Aam Admi Party ਦੇ ਉਹ ਸੁਪਰੀਮੋ ਬਣੇ ਤੇ ਉਹਨਾਂ ਦੀਆਂ ਪਾਲਿਸੀਜ਼, ਉਹਨਾਂ ਦੀਆਂ ਗੱਲਾਂ ਜਾਂ ਉਹਨਾਂ ਦੀ ਵਰਕਿੰਗ, ਲੋਕਾਂ ਦੀ ਗੱਲਬਾਤ, ਲੋਕਾਂ ਦਾ ਜਿਹੜਾ ਉਹਨਾਂ ਨੂੰ ਸਹੂਲਤ ਦੇਣੀ, ਲੋਕਾਂ ਦੀ ਵੈਲਫੇਅਰ ਵਾਸਤੇ, ਲੋਕਾਂ ਦੀ ਭਲਾਈ ਵਾਸਤੇ, ਜਨਤਾ ਦੀ ਸੇਵਾ ਵਾਸਤੇ, ਉਹਨਾਂ ਚੀਜ਼ਾਂ ਤੋਂ ਮੈਂ ਪ੍ਰਭਾਵਿਤ ਹੋ ਕੇ ਜਿਹੜਾ ਸੀ Aam Admi Party ਨੂੰ ਜੁਆਇਨ ਕੀਤਾ।